ਦੋਸਤੋ, ਤੁਸੀਂ ਪਿਛਲੇ ਕੁਝ ਸਮੇਂ ਤੋਂ H1B visa ਬਾਰੇ ਜ਼ਰੂਰ ਸੁਣਿਆ ਹੋਵੇਗਾ। ਚਾਹੇ ਤੁਸੀਂ ਇਸ ਨੂੰ ਕਿਤੇ ਸਰਚ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਤਾਂ ਵੀ ਤੁਸੀਂ ਕਿਸੇ ਨਾ ਕਿਸੇ ਸੋਸ਼ਲ ਮੀਡੀਆ ਤੇ ਇਸ ਦੇ ਉੱਪਰ ਹੋ ਰਹੀ ਚਰਚਾ ਬਾਰੇ ਜ਼ਰੂਰ ਤੁਸੀਂ ਇੱਕ ਵਾਰੀ ਦੇਖਿਆ ਹੋਵੇਗਾ। H1B visa ਇੰਨਾ ਕਿ ਜ਼ਿਆਦਾ ਚਰਚਾ ਦੇ ਵਿੱਚ ਹੈ ਕਿ ਹਰ ਕੋਈ ਇਸ ਦੇ ਬਾਰੇ ਕੋਈ ਨਾ ਕੋਈ ਗੱਲ ਕਰ ਰਿਹਾ ਹੈ। ਇਹ H1B visa ਹੈ ਕੀ, ਇਸ ਦੇ ਵਿੱਚ ਕੀ ਚੇਂਜਸ ਆਈਆਂ ਨੇ, ਅੱਜ ਅਸੀਂ ਇਸ ਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਦੋਸਤੋ, H1B visa ਇੱਕ ਨਾਨ ਇਮੀਗ੍ਰੇਸ਼ਨ ਵੀਜ਼ਾ ਹੈ ਅਮਰੀਕਾ ਦਾ। ਜੇ ਕੋਈ ਵੀ ਕੰਪਨੀ ਕਿਸੇ ਵੀ ਵਰਕਰ ਨੂੰ ਸਕਿੱਲ ਦੇ ਆਧਾਰ ਦੇ ਉੱਪਰ ਅਮਰੀਕਾ ਵਿੱਚ ਬੁਲਾਉਣਾ ਚਾਹੁੰਦੀ ਹੈ, ਤਾਂ ਉਹ H1B visa ਦੇ ਅਕੋਰਡਿੰਗ ਉਹ ਬੁਲਾ ਸਕਦੀ ਹੈ। ਇਹ ਮੋਸਟਲੀ ਉਹਨਾਂ ਲੋਕਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਵਿੱਚ ਕੋਈ ਸਕਿੱਲਸ ਹੋਣ, ਜਿਵੇਂ ਕਿ IT ਕੰਪਨੀਆਂ ਨੇ, ਜਿਨ੍ਹਾਂ ਦੇ ਵਿੱਚ ਡਿਵੈਲਪਮੈਂਟ ਜਾਂ ਫਿਰ ਹੋਰ ਸਕਿੱਲ ਦੀ ਲੋੜ ਹੁੰਦੀ ਹੈ। ਉਹ ਵੱਖਰੇ ਵੱਖਰੇ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਜਾ ਸਕਦੇ ਨੇ ਸਕਿੱਲਡ ਦੇ ਬੇਸਿਸ ਦੇ ਉੱਪਰ, ਜਾਂ ਫਿਰ ਉੱਥੇ ਉਸ ਸਕਿੱਲ ਦੇ ਲੋਕ ਘੱਟ ਮਿਲਦੇ ਨੇ, ਤਾਂ ਵੀ ਅਮਰੀਕਨ ਕੰਪਨੀ ਤੁਹਾਨੂੰ ਉੱਥੇ ਬੁਲਾ ਸਕਦੀ ਹੈ। ਇਹ ਇੱਕ ਨੌਕਰੀ ਕਿਸੇ ਆਮ ਆਊਟਲੈਟ ਦੇ ਉੱਪਰ ਕੰਮ ਕਰਨ ਦੀ ਨਹੀਂ ਹੈ, ਸਗੋਂ ਇੱਕ ਖਾਸ ਸਕਿੱਲ ਦੀ ਨੌਕਰੀ ਹੈ, ਜਿਸ ਦੇ ਵਿੱਚ ਖਾਸ ਤਰ੍ਹਾਂ ਦੇ ਤੁਹਾਡੇ ਕੋਲ ਸਕਿੱਲ ਹੋਣੇ ਚਾਹੀਦੇ ਨੇ।